ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ।
ਆਵਾਜ਼ ਬੜੀ ਸੁਣਿਆ ਸੀ ਤੁਹਾਡੀ ਸੁਰੀਲੀ ਹੈ, ਕਿਸ ਤਰ੍ਹਾਂ ਇਹ ਪੰਜਾਬ ਪੁਲਿਸ ਅਕਸਰ ਹੀ ਲੋਕੀ ਕਹਿੰਦੇ ਨੇ ਕੁੱਟਮਾਰ ਕਰਦੀ, ਪਰ ਆਵਾਜ਼ ਬਹੁਤ ਸੁਰੀਲੀ ਹੈ।
ਨਹੀਂ ਜੀ, ਕੁੱਟਮਾਰ ਕੱਲੀ ਕੁੱਟਮਾਰ ਹੀ ਨਹੀਂ ਕਰਦੀ। ਨਹੀਂ, ਐਕਚੁਅਲ 'ਚ ਇਹ ਜਿਹੜੀ ਰੁਚੀ ਹੈ ਮਿਊਜ਼ਿਕ ਵਿੱਚ, ਇਹ ਮੈਨੂੰ ਜਦੋਂ ਮੈਂ 6 ਤੋਂ 6-7 ਸਾਲ ਦਾ ਸੀਗਾ, ਉਦੋਂ ਤੋਂ ਹੀ ਮੈਨੂੰ ਮਿਊਜ਼ਿਕ ਵਿੱਚ ਰੁਚੀ ਹੈ।
ਸੱਚਾਈ ਹੈ ਕਿ ਇੱਕ ਇਹ ਵੀ ਇੱਕ ਜ਼ਿੰਦਗੀ ਜੀਣ ਦਾ ਇੱਕ ਵੱਖਰਾ ਇੱਕ ਪਹਿਲੂ ਹੁੰਦਾ ਵਾ ਕਿ ਨਾਲ ਨਾਲ ਆਪਣੀ ਹੌਬੀ, ਕੰਮ ਤੇ ਚੱਲਦਾ, ਹੌਬੀ ਵੀ ਰੱਖਣੀ ਚਾਹੀਦੀ।
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਜਿਹਦੇ ਚਾਅ ਜ਼ਿੰਦਾ ਨੇ ਉਹ ਬੰਦਾ ਜਿੰਦਾ।
ਹੁਣ ਤੁਸੀਂ ਦੇਖੋਗੇ ਕਿ ਪੰਜਾਬ ਪੁਲਿਸ ਦੀ ਇੱਕ ਵੱਖਰੀ ਹੀ ਤਸਵੀਰ ਦੇਖੋਗੇ ਜੀ।
ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ, ਰੇਸ਼ਮ ਨਾਲੋਂ ਸੋਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Sanjha TV ਤੇ ਮੈਂ ਹਾਂ ਤੁਹਾਡੇ ਨਾਲ ਵਸ਼ਦੀਪ ਸਿੰਘ ਕੰਵਲ। ਅਕਸਰ ਹੀ ਪੰਜਾਬ ਪੁਲਿਸ ਨੂੰ ਲੋਕ ਨੇ ਨਿੰਦਾ ਕਰਦੇ ਨੇ, ਪੰਜਾਬ ਪੁਲਿਸ ਨੂੰ ਇਹ ਗੱਲ ਕਰਦੇ ਪੰਜਾਬ ਪੁਲਿਸ ਨੇ ਕੁੱਟਮਾਰ ਕਰਦੀ ਹੈ, ਪਰ ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਪੰਜਾਬ ਪੁਲਿਸ ਦੇ ਨੌਜਵਾਨ ਇੱਕ ਪੁਲਿਸ ਕਰਮਚਾਰੀ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਆਵਾਜ਼ ਬਹੁਤ ਸੁਰੀਲੀ ਹੈ। ਗੱਲ ਕਰ ਲਈਏ, ਸਿੰਗਿੰਗ ਕਰਦੇ ਨੇ, ਨੌਜਵਾਨ ਨੇ ਤੇ ਦੇਖਣ 'ਚ ਸੋਹਣੇ ਸੁਨੱਖੇ ਨੇ ਵੀ ਨੇ ਅਤੇ ਗੱਲ ਵੱਖਰੀ ਹੈ ਕਿ ਗਿਟਾਰ ਵਜਾਉਂਦੇ ਨੇ। ਗੱਲਬਾਤ ਕਰ ਲੈਂਦੇ, ਸਾਡੇ ਨਾਲ ਮੌਜੂਦ ਨੇ, ਸਾਰੀ ਗੱਲਬਾਤ ਕਰਾਂਗੇ ਆਖਿਰ ਕਿਸ ਤਰ੍ਹਾਂ ਮਤਲਬ ਕਿ ਰੁਚੀ ਪਈ ਗਿਟਾਰ ਦੇ ਵਿੱਚ, ਪੰਜਾਬ ਪੁਲਿਸ 'ਚ ਕਿਸ ਤਰ੍ਹਾਂ ਆ ਗਏ, ਕਿਉਂਕਿ ਆਵਾਜ਼ ਹੀ ਇੰਨੀ ਸੁਰੀਲੀ ਹੈ। ਪਹਿਲਾਂ ਤਾਂ ਭਾਈ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵੇਖਣ ਵਾਲੇ ਦਰਸ਼ਕਾਂ ਨੂੰ ਤੇ ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਸਰ, ਆਵਾਜ਼ ਬੜੀ ਸੁਣਿਆ ਸੀ ਤੁਹਾਡੀ ਸੁਰੀਲੀ ਹੈ, ਕਿਸ ਤਰ੍ਹਾਂ ਇਹ ਪੰਜਾਬ ਪੁਲਿਸ ਅਕਸਰ ਹੀ ਲੋਕੀ ਕਹਿੰਦੇ ਨੇ ਕੁੱਟਮਾਰ ਕਰਦੀ, ਪਰ ਆਵਾਜ਼ ਬਹੁਤ ਸੁਰੀਲੀ ਹੈ।
ਨਹੀਂ ਜੀ, ਕੁੱਟਮਾਰ ਕੱਲੀ ਕੁੱਟਮਾਰ ਹੀ ਨਹੀਂ ਕਰਦੀ। ਨਹੀਂ, ਐਕਚੁਅਲ 'ਚ ਇਹ ਜਿਹੜੀ ਰੁਚੀ ਹੈ ਮਿਊਜ਼ਿਕ ਵਿੱਚ, ਇਹ ਮੈਨੂੰ ਜਦੋਂ ਮੈਂ 6 ਤੋਂ 6-7 ਸਾਲ ਦਾ ਸੀਗਾ, ਉਦੋਂ ਤੋਂ ਹੀ ਮੈਨੂੰ ਮਿਊਜ਼ਿਕ ਵਿੱਚ ਰੁਚੀ ਹੈ। ਮੇਰੇ ਫਾਦਰ ਸਾਹਿਬ, ਮੇਰੇ ਮਦਰ, ਉਹਨਾਂ ਨੂੰ ਮਿਊਜ਼ਿਕ ਨਾਲ ਕਾਫੀ ਲਗਾਵ ਸੀ, ਤਾਂ ਉਹਨਾਂ ਨੂੰ ਦੇਖ ਦੇਖ ਕੇ ਵੱਡੇ ਹੋਏ ਹਾਂ ਤੇ ਆਪਾਂ ਮਤਲਬ ਸੌਂਗਸ ਵਗੈਰਾ ਸੁਣਦੇ ਸੀ ਜਦੋਂ ਉਹ ਸੁਣਦੇ ਸੀਗੇ, ਤਾਂ ਉਦੋਂ ਤੋਂ ਹੀ ਮੈਨੂੰ ਮਿਊਜ਼ਿਕ 'ਚ ਰੁਚੀ ਹੈ। ਮੈਂ ਅਕੈਡਮੀ ਜਾ ਕੇ ਆਪਣਾ ਸਿੱਖਣਾ ਸ਼ੁਰੂ ਕੀਤਾ, ਗਿਟਾਰ ਸਿੱਖ ਲਈ, ਪਿਆਨੋ ਸਿੱਖਿਆ, ਫਲੂਟ ਵਜਾ ਲੈਂਦਾ ਮੈਂ ਜੀ, ਡਰਮਸ ਪਲੇ ਕਰ ਲੈਂਦਾ, ਥੋੜ੍ਹਾ ਬਹੁਤਾ ਗਾ ਲੈਂਦਾ, ਬਸ ਜੀ ਇੱਦਾਂ ਹੀ ਮਿਊਜ਼ਿਕ 'ਚ ਰੁਚੀ ਸ਼ੁਰੂ ਹੋਈ। ਤਾਂ 2013 ਵਿੱਚ ਮੇਰੇ ਫਾਦਰ ਸਾਹਿਬ ਸ਼੍ਰੀ ਸ਼ਿਵ ਲਾਲ ਸ਼ਰਮਾ ਜੀ, ਉਹਨਾਂ ਦਾ ਦੇਹਾਂਤ ਹੋ ਜਾਂਦਾ, ਤਾਂ ਫਿਰ ਅਕੈਡਮੀ ਵਗੈਰਾ ਸਾਰਾ ਕੁਝ ਛੱਡ ਕੇ ਮੈਨੂੰ ਪੁਲਿਸ ਦਾ ਇੱਥੇ ਉਹ ਪੁਲਿਸ 'ਚ ਜੋਬ ਕਰਦੇ ਸੀਗੇ, ਤਾਂ ਫਿਰ ਮੈਨੂੰ ਪੁਲਿਸ ਦੀ ਨੌਕਰੀ ਮਿਲ ਗਈ। ਤਾਂ ਫਿਰ ਉਹ ਥੋੜ੍ਹਾ ਜਿਹਾ ਬੈਕ ਸਟੈਪ ਲੈ ਲਿਆ, ਜਿਹੜਾ ਮਿਊਜ਼ਿਕ ਵਾਲਾ ਪਾਰਟ ਹੈ ਮੇਰੀ ਲਾਈਫ 'ਚੋਂ ਉਹ ਥੋੜ੍ਹਾ ਜਿਹਾ ਹਟਵਾਂ ਹੋ ਗਿਆ। ਲੇਕਿਨ ਹਾਲੇ ਵੀ ਮੈਂ ਪੁਲਿਸ ਦੀ ਨੌਕਰੀ ਦੇ ਨਾਲ ਨਾਲ ਮੈਂ ਆਪਣਾ ਸ਼ੌਂਕ ਵੀ ਕਰ ਰਿਹਾ ਜੀ।
ਜੀ, ਤੇ ਉਹਦਾ ਪਰਿਵਾਰ 'ਚ ਜਾਣਨਾ ਚਾਹਾਂਗੇ ਹੋਰ ਕੌਣ ਕੌਣ ਨੇ, ਮੈਰਿਡ ਹੋ ਤੁਸੀਂ ਜਾਂ ਫਿਰ ਹੋਰ ਫੈਮਿਲੀ 'ਚ ਕੌਣ ਕੌਣ?
ਜੀ, ਮੈਂ ਮੈਰਿਡ ਹਾਂ ਜੀ। ਮੇਰੇ ਪਰਿਵਾਰ ਵਿੱਚ ਮੇਰੇ ਮਦਰ ਨੇ, ਮੇਰੇ ਫਾਦਰ ਸਾਹਿਬ ਮੈਂ ਤੁਹਾਨੂੰ ਦੱਸਿਆ ਐਕਸਪਾਇਰ ਹੋ ਗਏ ਸੀਗੇ। ਮੇਰੀ ਸਿਸਟਰ ਨੇ, ਉਹ ਬਾਹਰ ਕੈਨੇਡਾ ਨੇ, ਮੇਰੀ ਵਾਈਫ ਨੇ। ਛੋਟੀ ਜਿਹੀ ਫੈਮਿਲੀ ਹੈ ਜੀ।
ਅੱਛਾ, ਤੇ ਵੈਸੇ ਦੇਖਿਆ ਜਾਵੇ ਤਾਂ ਅਕਸਰ ਹੀ ਕਹਿੰਦੇ ਨੇ ਕਿ ਆਪਣੇ ਜਿਹੜੇ ਅੰਦਰ ਦੇ ਚਾਅ ਨੇ, ਹੋਬੀਜ਼ ਨੇ, ਉਹਨੂੰ ਕਦੀ ਮਾਰਨਾ ਨਹੀਂ ਚਾਹੀਦਾ।
ਹਾਂਜੀ।
ਤੁਸੀਂ ਜ਼ਿੰਦਾ ਰੱਖੇ ਆਪਣੇ ਚਾਅ, ਮਤਲਬ ਕਿ ਨਾਲ ਨਾਲ ਕਰਦੇ ਹੋ। ਇਹ ਕਿੰਨੀ ਕੁ ਸੱਚਾਈ ਹੈ ਕਿ ਇਹ ਵੀ ਇੱਕ ਜ਼ਿੰਦਗੀ ਜੀਣ ਦਾ ਇੱਕ ਵੱਖਰਾ ਇੱਕ ਪਹਿਲੂ ਹੁੰਦਾ ਵਾ ਕਿ ਨਾਲ ਨਾਲ ਆਪਣੀ ਹੋਬੀ, ਕੰਮ ਤੇ ਚੱਲਦਾ, ਹੋਬੀ ਵੀ ਰੱਖਣੀ ਚਾਹੀਦੀ ਹੈ?
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਜਿਹਦੇ ਚਾਅ ਜ਼ਿੰਦਾ ਨੇ ਉਹ ਬੰਦਾ ਜਿੰਦਾ, ਜਿਹਦੇ ਚਾਅ ਮਰ ਗਏ ਉਹ ਬੰਦਾ ਵੀ ਮਰ ਗਿਆ।
ਹਾਂਜੀ
ਇਹ ਇੱਕ ਜਦੋਂ ਆਪਣੀ ਡੇਲੀ ਰੂਟੀਨ 'ਚ ਜਿਹੜਾ ਆਪਾਂ ਜੋਬ ਕਰਦੇ ਹਾਂ, ਜਿੱਥੋਂ ਆਪਾਂ ਅਰਨਿੰਗ ਕਰਦੇ ਹਾਂ, ਉਹ ਇੱਕ ਜ਼ਿੰਦਗੀ ਦਾ ਅਲੱਗ ਪਹਿਲੂ ਹੁੰਦਾ, ਅਤੇ ਜਿਹੜਾ ਸ਼ੌਂਕ ਹੁੰਦਾ ਉਹ ਸ਼ੌਂਕ ਕਰਕੇ ਬੰਦਾ ਜੀਣ ਦੀ ਅਸਲੀ ਵੈਲਿਊ ਸਮਝਦਾ।
ਹਾਂਜੀ
ਅਤੇ ਇਸੇ ਕਰਕੇ ਮੈਨੂੰ ਮਿਊਜ਼ਿਕ 'ਚ ਬਹੁਤ ਜ਼ਿਆਦਾ ਮੇਰੀ ਰੁਚੀ ਸੀ, ਮਿਊਜ਼ਿਕ ਦਾ ਬਹੁਤ ਸ਼ੌਂਕ ਹੈ ਮੈਨੂੰ। ਮੈਂ ਜੋਬ ਦੇ ਨਾਲ ਨਾਲ ਉਹਨੂੰ ਵੀ ਕੰਟੀਨਿਊ ਰੱਖਿਆ ਜੀ।
ਹਾਂਜੀ। ਸਰਦਾਰ ਜੀ, ਵੈਸੇ ਦੇਖਿਆ ਜਾਵੇ ਕਹਿੰਦੇ ਮਿਊਜ਼ਿਕ ਇੱਕ ਹੀਲਿੰਗ ਲਈ ਬਹੁਤ ਵਧੀਆ ਹੁੰਦਾ।
ਹਾਂ ਹਾਂ ਬਿਲਕੁਲ
ਅੱਜ ਕੱਲ੍ਹ ਦੇ ਨੌਜਵਾਨ ਦੇਖ ਰਹੇ ਜਾਂ ਲੋਕੀ ਦੇਖ ਰਹੇ ਨਾ, ਬੜੇ ਟੈਂਸ ਰਹਿੰਦੇ ਨੇ, ਡਿਪਰੈਸ਼ਨ ਚੱਲ ਜਾਂਦੇ ਨੇ। ਇੱਕ ਮਿਊਜ਼ਿਕ ਹੀ ਬਹੁਤ ਵਧੀਆ ਇੱਕ ਚੀਜ਼ ਹੁੰਦੀ ਹੀਲ ਕਰਨ ਲਈ।
ਬਿਲਕੁਲ ਜੀ, ਬਿਲਕੁਲ। ਮੈਨੂੰ ਤਾਂ ਇਹ ਲੱਗਦਾ ਹੈ ਕਿ ਜਿਹੜੀ ਅਸਲ ਰੂਹ ਦੀ ਖੁਰਾਕ ਹੈ ਉਹ ਮਿਊਜ਼ਿਕ ਹੈ।
ਅੱਛਾ,
ਜੇ ਤੁਸੀਂ ਮਿਊਜ਼ਿਕ ਦੇ ਨਾਲ ਜੁੜੇ ਹੋ ਤੇ ਤੁਸੀਂ ਪਿਆਰ ਨੂੰ ਸਮਝ ਸਕਦੇ ਹੋ। ਜੇ ਤੁਸੀਂ ਮਿਊਜ਼ਿਕ ਨੂੰ ਨਹੀਂ ਸਮਝ ਸਕਦੇ, ਫਿਰ ਤੁਸੀਂ ਪਿਆਰ ਨੂੰ ਵੀ ਨਹੀਂ ਸਮਝ ਸਕਦੇ। ਜੇ ਤੁਹਾਡੀ ਲਾਈਫ 'ਚ ਕੁਝ ਪਰੇਸ਼ਾਨੀ ਹੈ, ਮਿਊਜ਼ਿਕ ਉਹਨੂੰ ਹੀਲ ਕਰਨ ਦੀ ਪਾਵਰ ਰੱਖਦਾ, ਇਹ ਮੈਂ ਮੰਨਦਾ ਜੀ।
ਤੇ ਤੁਸੀਂ ਜਦੋਂ ਖੁਦ ਹੁੰਦੇ ਹੋ ਤੇ ਕਿਸ ਤਰ੍ਹਾਂ ਮਤਲਬ ਕਿ ਆਪਣੇ ਨੂੰ ਕਰਦੇ ਹੋ, ਗਿਟਾਰ ਵਜਾਉਂਦੇ ਹੋ ਜਾਂ ਕਿਸ ਤਰ੍ਹਾਂ ਗਾਣੇ ਗਾਉਂਦੇ ਹੋ, ਕਿਸ ਤਰ੍ਹਾਂ ਆਪਣੇ ਆਪ ਨੂੰ ਕਿੱਦਾਂ ਇੱਕ ਮਿਊਜ਼ੀਸ਼ੀਅਨ ਜਿਹੜਾ ਹੈ ਕਿ ਆਪਣੇ ਨੂੰ ਕਿੱਦਾਂ ਹੀਲ ਕਰਦਾ ਉਸ ਚੀਜ਼ ਨੂੰ, ਅਗਰ ਕੋਈ ਡਿਪਰੈਸ਼ਨ ਜਾਂ ਕੋਈ ਸੋਚ 'ਚ ਪਿਆ ਹੋਵੇ ਜਾਂ ਕੁਛ ਹੋਇਆ ਹੋਵੇ, ਉਸ ਤੋਂ ਕਿਸ ਤਰ੍ਹਾਂ ਬਾਹਰ ਨਿਕਲਿਆ ਜਾਂਦਾ?
ਇੱਦਾਂ ਜੀ, ਬਹੁਤ ਹੈਕਟਿਕ ਜੋਬ ਆ ਸਾਡੀ ਪੰਜਾਬ ਪੁਲਿਸ 'ਚ, ਬਹੁਤ ਬਹੁਤ ਹੈਕਟਿਕ ਜੋਬ ਆ।
ਜੀ ਬਹੁਤ ਹੈ।
ਜੇਕਰ ਜੋਬ ਤੋਂ ਕੋਈ ਪਰੇਸ਼ਾਨੀ, ਕੁਛ ਬੰਦੇ ਨੂੰ ਕੋਈ ਮਾਇੰਡ ਵਿੱਚ ਥੋੜ੍ਹਾ ਜਿਹਾ ਬੰਦਾ ਡਿਸਟਰਬ ਹੁੰਦਾ ਵਾ, ਅਤੇ ਜੇ ਮੇਰਾ ਇਹ ਹੈ, ਮੈਨੂੰ ਬਾਕੀਆਂ ਦਾ ਨਹੀਂ ਪਤਾ, ਮੇਰਾ ਇਹ ਹੈ ਕਿ ਜਦੋਂ ਮੈਂ ਘਰ ਜਾਂਦਾ ਵਾਂ, ਜੇਕਰ ਮੈਂ ਮਿਊਜ਼ਿਕ ਸੁਣ ਲੈਂਦਾ ਜਾਂ ਫਿਰ ਮੈਂ ਮਿਊਜ਼ਿਕ ਮਤਲਬ ਆਪਣੇ ਇੰਸਟਰੂਮੈਂਟਸ ਨੂੰ ਫੜ ਕੇ ਬਹਿੰਦਾ ਜਾਂ ਗਾਉਂਦਾ ਵਾਂ ਕੁਛ, ਤਾਂ ਮੈਨੂੰ 50-60% ਜਿਹੜਾ ਵਾ ਕਿ ਮੇਰਾ ਜਿਹੜਾ ਦਿਮਾਗ ਆ ਉਸ ਚੀਜ਼ ਨੂੰ ਭੁੱਲ ਜਾਂਦਾ ਵਾ ਅਤੇ ਉਹ ਹੀਲ ਕਰ ਦਿੰਦਾ ਮਿਊਜ਼ਿਕ ਉਹਨੂੰ, ਕੋਈ ਵੀ ਪਰੇਸ਼ਾਨੀ ਹੋਵੇ ਤੇ।
ਤੁਸੀਂ ਗੱਲ ਕੀਤੀ ਪੰਜਾਬ ਪੁਲਿਸ ਦੀ ਨੌਕਰੀ ਹੈ, ਪੁਲਿਸ ਦੀ ਨੌਕਰੀ ਬਹੁਤ ਹੀ ਮੁਸ਼ਕਿਲ ਹੈ, ਮੈਨੇਜਮੈਂਟ ਕਿੱਦਾਂ ਕਰ ਲੈਂਦੇ ਹੋ?
ਬਿਲਕੁਲ।
ਉਹ ਤੇ ਇੱਕ ਮਤਲਬ ਕਿ ਤੁਸੀਂ ਜ਼ਿਆਦਾ ਜਾਣਦੇ ਹੋ ਆਮ ਇੱਕ ਜਨਤਾ ਨਾਲੋਂ, ਕਿ ਮੈਨੇਜਮੈਂਟ ਕਿੱਦਾਂ ਕਰ ਲੈਂਦੇ ਹੋ ਫਿਰ ਇਸ ਨੂੰ?
ਮੈਨੇਜਮੈਂਟ ਕੁਛ ਨਹੀਂ ਹੈ ਜੀ। ਦੇਖੋ, ਮੇਰੀ ਲਾਈਫ ਜਿਹੜੀ ਆ ਇਹ ਉਸੂਲਾਂ 'ਤੇ ਚੱਲਦੀ ਆ ਕਿ just go with the flow.
Okay.
ਆਪਾਂ ਕੰਮ 'ਤੇ ਆਈਦਾ ਅਤੇ ਕੰਮ ਦੇ ਹੋ ਜੀਦਾ, ਤੁਸੀਂ ਆਏ ਹੋ, ਤੁਸੀਂ ਦੇਖਿਆ, ਆਪਾਂ ਕੰਮ ਦੇ ਹੋ ਜੀਦਾ ਤੇ ਜਦੋਂ ਆਪਾਂ ਮਿਊਜ਼ਿਕ ਕਰਨਾ ਫਿਰ ਆਪਾਂ ਮਿਊਜ਼ਿਕ ਦੇ ਹੋ ਜੀਦਾ।
ਅੱਛਾ,
Just go with the flow. ਆਪਣਾ ਲਾਈਫ ਨੂੰ ਜੀਣ ਦਾ ਤਰੀਕਾ ਹੀ ਇਹੀ ਹੈ ਜੀ ਸਭ ਤੋਂ ਵਧੀਆ। ਤੁਸੀਂ ਜੋ ਵੀ ਕੰਮ ਕਰ ਰਹੇ ਹੋ ਉਹਨੂੰ ਸੱਚੇ ਮਨ ਨਾਲ ਕਰੋ, ਵਧੀਆ ਤਰੀਕੇ ਨਾਲ ਕਰੋ ਤੇ ਆਪੇ ਕੁਛ ਨਾ ਕੁਛ ਉਹਦਾ ਮਿਲਦਾ ਜੀ ਰਿਵਾਰਡ।
ਜਦੋਂ ਯਾਰਾਂ ਦੋਸਤਾਂ 'ਚ ਬਹਿੰਦੇ ਹੋਗੇ ਫਿਰ ਫਰਮਾਇਸ਼ ਤੇ ਆਉਂਦੀ ਹੋਏਗੀ ਕਿ ਅੱਜ ਯਾਰ ਗਾਣਾ ਸੁਣਾ ਦੇ ਇੱਕ, ਚਲੋ ਹਨਾ ਦੋਸਤਾਂ ਦੇ ਵਿੱਚ ਤੇ ਇੱਕ ਹੁੰਦੇ ਆ ਜਦੋਂ ਮਾਹੌਲ ਬਣਦਾ, ਇੱਕ ਤਾਂ ਫਰਮਾਇਸ਼ ਤੇ ਆਉਂਦੀ ਹੈ।
ਨਹੀਂ ਆ, ਬਿਲਕੁਲ ਬਿਲਕੁਲ ਜੀ, ਬਿਲਕੁਲ। ਬਹੁਤ ਵਾਰੀ ਆਪਾਂ ਬੜੀ ਵਾਰੀ ਇੱਕ ਲਾਸਟ ਟਾਈਮ ਮੈਨੂੰ ਯਾਦ ਆ, ਆਪਾਂ ਧਰਮਕੋਟ ਗਏ ਸੀਗੇ, ਉੱਥੇ ਇੱਕ ਸਿੰਗਰ ਸੀ, ਆਪਾਂ ਰੈਸਟੋਰੈਂਟ 'ਚ ਬੈਠੇ ਸੀਗੇ ਤੇ ਉੱਥੇ ਇੱਕ ਸਿੰਗਰ ਸੀਗਾ, ਉਹ ਗਿਟਾਰ ਦੇ ਨਾਲ ਉਹ ਗਾ ਰਿਹਾ ਸੀਗਾ ਤੇ ਮੇਰੇ ਫਰੈਂਡਸ ਨੇ ਮੇਰੇ ਉਹ ਅਕਸਰ ਕਹਿੰਦੇ ਆ ਕਿ ਮਤਲਬ ਤੂੰ ਗਾਣਾ ਗਾਣਾ, ਤੇ ਉੱਥੇ ਮੈਂ ਗਾਣ ਲੱਗ ਪਿਆ ਤੇ ਉੱਥੇ ਜਿਹੜੀ ਬਾਕੀ ਆਡੀਅੰਸ ਬੈਠੀ ਸੀਗੀ, ਜਦੋਂ ਮੈਂ ਇੱਕ ਗਾਣਾ ਗਾ ਕੇ ਆਇਆ, ਉਹ ਮੈਨੂੰ ਕਹਿੰਦੇ ਨਹੀਂ ਉਹ ਨਹੀਂ ਗਾਏਗਾ, ਤੁਸੀਂ ਗਾਓਗੇ।
ਅੱਛਾ।
<laughs> ਮੈਂ ਕਿਹਾ ਮੈਨੂੰ ਪੈਸੇ ਤਾਂ ਦਿਓ ਫੇਰ ਹੀ ਗਾਊਂਗਾ ਮੈਂ। <laughs> ਬਸ ਇਦਾਂ ਹੀ ਆ ਕਿ ਚਲੋ ਜਦੋਂ ਮੈਂ ਦੋਸਤਾਂ ਕੋਲ ਜਾਂਦਾ, ਉਹਨਾਂ ਨੂੰ ਹੁੰਦਾ ਕਿ ਨਹੀਂ ਯਾਰ ਕਿ ਤੂੰ ਗਾ, ਤੇ ਉਹ ਐਕਚੁਅਲ 'ਚ ਉਹ ਮੈਨੂੰ ਵਿਦਆਊਟ ਗਿਟਾਰ ਐਂਟਰੀ ਨਹੀਂ, ਬੈਠਣ ਹੀ ਨਹੀਂ ਦਿੰਦੇ।
ਅੱਛਾ। ਅੱਛਾ।
ਉਹ ਕਹਿੰਦੇ ਕਿ ਜੇ ਤੂੰ ਘਰੋਂ ਘਰੋਂ ਗਿਟਾਰ ਨਹੀਂ ਲੈ ਕੇ ਆਇਆ, ਉਦੋਂ ਤੱਕ ਤੈਨੂੰ ਬਹਿਣ ਨਹੀਂ ਦੇਣਾ, ਗਿਟਾਰ ਲੈ ਕੇ ਆ, ਆਪਾਂ ਗਾਣਾ ਸੁਣਨਾ।
ਅੱਛਾ,
ਫਿਰ ਇਦਾਂ ਹੀ ਅਸੀਂ ਚੱਲਦਾ ਰਹਿੰਦਾ। ਉਹ ਵੀ ਕਾਫੀ ਪਿਆਰ ਕਰਦੇ ਆ ਮਿਊਜ਼ਿਕ ਨੂੰ, ਚਲੋ ਅੱਛੇ ਆ, ਉਹਨਾਂ ਕਰਕੇ ਮੇਰਾ ਵੀ ਥੋੜਾ ਮਿਊਜ਼ਿਕ ਦਾ ਰੁਝਾਨ ਹੋਰ ਜ਼ਿਆਦਾ ਵਧੀਆ ਹੋ ਜਾਂਦਾ ਜਦੋਂ ਉਹ ਐਪਰੀਸ਼ੀਏਟ ਕਰਦੇ ਆ। ਵਧੀਆ ਜੀ।
ਤੇ ਵੈਸੇ ਦੇਖਿਆ ਜਾਵੇ ਤਾਂ ਅਕਸਰ ਚਲੋ ਤੁਸੀਂ ਹੁਣ ਤਾਂ ਮੈਰਿਡ ਹੋ ਕੇ ਤੇ ਕਹਿੰਦੇ ਚਲੋ ਗਿਟਾਰ ਵਜਾਉਂਦੇ ਆ, ਕੁੜੀਆਂ ਬੜੀਆਂ ਫਸਦੀਆਂ, ਇਹ ਗੱਲ ਕਿੰਨੀ ਕਿ ਸੱਚ ਆ? ਜਦੋਂ ਪੜ੍ਹਦੇ ਸੀਗੇ ਇਹਦਾ ਕੋਈ ਫਾਇਦਾ ਹੁੰਦਾ ਕਿ ਸਿਰਫ ਗੱਲ ਹੀ ਇੱਕ?
ਨਹੀਂ ਜੀ, ਪਤਾ ਕੀ ਗੱਲ ਹੈ, ਇਹ ਬੰਦੇ ਦੇ ਆਪਣੇ ਤੇ ਡਿਪੈਂਡ ਕਰਦਾ। ਜੇ ਤਾਂ ਤੁਸੀਂ ਉਸ ਚੀਜ਼ ਵਾਸਤੇ ਵਜਾ ਰਹੇ ਹੋ ਫਿਰ ਉਹ ਚੀਜ਼ ਹੁੰਦੀ ਹੈ।
ਅੱਛਾ, ਇਹ ਵੈਸੇ ਇੱਕ ਮਿੱਥ ਹੈ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕਹਿੰਦੇ ਕਿ ਗਿਟਾਰ ਸਿੱਖ ਲਿਆ ਤੇ ਕੁੜੀਆਂ ਬੜੀ ਛੇਤੀ ਫੜ ਜਿਹੜੇ, ਖਾਸ ਕਰ ਨੌਜਵਾਨ ਦੇਖਦੇ। ਤੁਸੀਂ ਤਾਂ ਚਲੋ ਮੈਰਿਡ ਹੋ, ਮੈਂ ਵੈਸੇ ਤੁਸੀਂ ਗਿਟਾਰ ਵਜਾ ਰਹੇ ਹੋ, ਮੈਂ ਕਿ ਵੈਸੇ ਪੁੱਛਣਾ ਕਿ ਜਿਹੜਾ ਗਿਟਾਰ ਵਜਾਉਂਦਾ ਉਹ ਆਪਣੇ ਦਿਲ ਨਾਲ ਵਜਾਉਂਦਾ ਜਾਂ ਕੁੜੀ ਇੰਪ੍ਰੈਸ ਕਰਨ ਨੂੰ ਵਜਾਉਂਦਾ?
ਹਾਂਜੀ। ਨਹੀਂ ਨਹੀਂ ਜੀ, ਇਹ ਉਹੀ ਮੈਂ ਤੁਹਾਨੂੰ ਦੱਸਿਆ ਕਿ ਆਪਣੇ ਦਿਲ ਤੇ ਡਿਪੈਂਡ ਹੈ। ਜੇਕਰ ਤੁਸੀਂ ਕੁੜੀ ਨੂੰ ਇੰਪ੍ਰੈਸ ਕਰਨ ਵਾਸਤੇ ਵਜਾ ਰਹੇ ਹੋ ਫਿਰ ਉਹ ਹੋ ਜਾਏਗੀ, ਜੇ ਤੁਸੀਂ ਆਪਣੇ ਦਿਲ ਵਾਸਤੇ ਵਜਾ ਰਹੇ ਹੋ ਤੇ ਆਪਣਾ ਦਿਲ ਖੁਸ਼ ਹੋਏਗਾ।
ਜੀ। ਅੱਛਾ। ਅੱਛਾ।
ਇਹ ਬਸ ਆਪਣਾ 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 ਨਜ਼ਰੀਆ ਹੈ ਜੀ। ਬਾਕੀ ਇਹ ਬਾਕੀ ਹੋ ਜਾਂਦੀ ਹੈ ਇੰਪ੍ਰੈਸ।
ਭਾਬੀ ਜੀ ਹੁਣੀ ਕਿੰਨੀ ਕੁ ਜਦੋਂ ਭਾਬੀ ਨਾਰਾਜ਼ ਹੁੰਦੇ ਨੇ ਉਹਨਾਂ ਨਾਲ ਫਿਰ ਗਾਣਾ ਗੁਣਾ ਸੁਣਾ ਕੇ ਮਨਾਉਂਦੇ ਹੁੰਦੇ ਜਾਂ ਗਿਟਾਰ ਵਜਾ ਕੇ ਫਰਮਾਇਸ਼ ਆਉਂਦੀ ਭਾਬੀ ਜੀ ਹੋਣਾਂ ਵੱਲੋਂ?
ਬਿਲਕੁਲ ਬਿਲਕੁਲ ਜੀ, ਆਂਦੀ ਹੈ ਜੀ। ਨੂੰ ਸੁਣਾਉਂਦੇ ਰਹੀਦਾ, ਵਧੀਆ, ਆਪ ਵੀ ਸੁਣਦੇ ਰਹੀਦਾ।
ਹਾਂ। ਹੂੰ ਹੂੰ।
ਬਹੁਤ ਵਧੀਆ ਟਾਈਮ ਪਾਸ ਹੋ ਰਿਹਾ ਜੀ, ਵਧੀਆ ਜ਼ਿੰਦਗੀ ਲੰਘ ਰਹੀ ਹੈ, ਬਹੁਤ ਵਧੀਆ।
ਅੱਛਾ, ਤੇ ਇੱਕ ਨਾ ਸੋਸ਼ਲ ਮੀਡੀਆ ਤੇ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀਗੀ, ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਛੋਟੇ ਸਾਹਿਬਜ਼ਾਦਿਆਂ ਦੇ ਹਨਾ, ਤੇ ਇੱਕ ਤੁਹਾਡੀ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਤੁਸੀਂ ਗਿਟਾਰ ਵਜਾਉਂਦੇ ਨਜ਼ਰ ਆਏ।
ਹਾਂਜੀ।
ਬੜੇ ਲੋਕਾਂ ਨੇ ਤਾਂ ਵੇਖੀ ਆ, ਬੜੇ ਪੋਜ਼ਿਟਿਵ ਕਮੈਂਟ ਆਏ ਨੇ ਕਿ ਬੇਸ਼ੱਕ ਧਰਮ ਦੀ ਚਾਹੇ ਗੱਲ ਨਹੀਂ ਕਰਾਂਗੇ ਪਰ ਆਵਾਜ਼ ਬੜੀ ਸੋਹਣੀ ਲੱਗ ਰਹੀ ਉਹ ਵੀ ਗਿਟਾਰ ਦੇ ਨਾਲ ਪੁਲਿਸ ਦੀ ਵਰਦੀ ਪਾ ਕੇ, ਉਹ ਚੀਜ਼ ਬੜੀ ਸੋਹਣੀ ਸੀ। ਉਹ ਕਦੋਂ ਹੋਇਆ ਸੀਗਾ, ਉਹ ਕਿਦਣ, ਮਤਲਬ ਕਿਵੇਂ ਬਣਿਆ ਸਬੱਬ?
ਉਹ ਜੀ ਇੱਦਾਂ ਹੈ, 6 ਮਹੀਨੇ ਪੁਰਾਣੀ ਵੀਡੀਓ ਹੈ ਉਹ। ਮੈਂ ਕੁਛ ਮੇਰਾ ਅਕਸਰ ਹੀ ਮੈਂ ਕੁਛ ਨਾ ਕੁਛ ਸਟੱਡੀ ਕਰਦਾ ਰਹਿੰਦਾ। ਮੈਂ ਕੁਛ ਪੜ੍ਹ ਰਿਹਾ ਸੀਗਾ, ਹਿਸਟਰੀ ਵਗੈਰਾ ਪੜ੍ਹ ਰਿਹਾ ਸੀ, ਤਾਂ ਉਹ ਦੇਖਿਆ ਮੈਂ ਕਿ ਮਤਲਬ YouTube ਤੇ ਵੀਡੀਓਜ਼ ਵਗੈਰਾ ਦੇਖ ਰਿਹਾ ਸੀਗਾ, ਤਾਂ ਉੱਥੇ ਮੈਨੂੰ ਇਹ ਭਾਈ ਹਰਜਿੰਦਰ ਸਿੰਘ ਹੋਣਾ ਦਾ ਇਹ ਸ਼ਬਦ ਹੈ ਜਿਹੜਾ ਮੈਂ ਸੁਣਿਆ ਤਾਂ ਮੈਨੂੰ ਅੱਛਾ ਲੱਗਾ।
ਜੀ ਜੀ
ਫਿਰ ਮੇਰੀ ਆਦਤ ਹੈ ਕਿ ਜੇ ਮੈਂ ਕੁਛ ਅੱਛਾ ਸੁਣਿਆ ਤਾਂ ਫਿਰ ਮੈਂ ਉਹਨੂੰ ਗਿਟਾਰ 'ਤੇ ਪਲੇਅ ਕਰਨਾ।
ਜੀ ਹਾਂ,
ਫਿਰ ਮੈਂ ਉਹ ਗਿਟਾਰ 'ਤੇ ਪਲੇਅ ਕੀਤਾ ਜੀ। ਚਲੋ ਉਹ ਵੀਡੀਓ ਹੁਣ ਵਾਇਰਲ ਹੋਈ, ਸਾਡੇ ਮਾਨਯੋਗ CP ਸਾਹਿਬ ਨੇ ਉਹਨਾਂ ਦੇ ਪੇਜ 'ਤੇ ਪਈ ਹੈ, ਤਾਂ ਬੜੀ ਐਪਰੀਸ਼ੀਏਸ਼ਨ ਮਿਲ ਰਹੀ ਹੈ।
ਅੱਛਾ
ਬਹੁਤ ਆਫਿਸਰਸ ਵੱਲੋਂ ਵੀ ਬਹੁਤ ਮੈਨੂੰ ਵਧੀਆ ਐਪਰੀਸ਼ੀਏਟ ਕੀਤਾ ਗਿਆ, ਤਾਂ ਅੱਛਾ ਲੱਗਿਆ ਜੀ, ਬਹੁਤ ਵਧੀਆ।
ਜੀ ਜੀ ਹੂੰ ਹੂੰ ਜੀ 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 ਦਰਸ਼ਕਾਂ ਨਾਲ ਵੀ ਸਾਂਝੀ ਕਰਾਂਗੇ ਉਹ ਜਿਹੜਾ ਸ਼ਬਦ ਇਹਨਾਂ ਵੱਲੋਂ ਗਾਇਆ ਗਿਆ ਵਾ, ਉਹ ਵੀ ਤੁਹਾਨੂੰ ਜ਼ਰੂਰ ਅਸੀਂ ਹੁਣੇ ਸਾਂਝਾ ਕਰਾਂਗੇ। ਤੇ ਹੁਣ ਅਸੀਂ ਸਿਧਾਂਤ ਹੋਣਾ ਜੀ ਦਾ ਤੁਹਾਡੇ ਸਾਹਮਣੇ ਜਿਹੜਾ ਸ਼ਬਦ ਹੈ ਉਹ ਪੇਸ਼ ਕਰਨ ਜਾ ਰਹੇ ਹਾਂ, ਜਿਹੜਾ ਕਿ ਬਹੁਤ ਵਾਇਰਲ ਹੋਇਆ ਸੀਗਾ, ਸੀਪੀ ਸਾਹਿਬ ਵੱਲੋਂ ਵੀ ਪਾਇਆ ਗਿਆ ਸੀਗਾ। ਹੁਣ ਤੁਸੀਂ ਦੇਖੋਗੇ ਕਿ ਪੰਜਾਬ ਪੁਲਿਸ ਦੀ ਇੱਕ ਵੱਖਰੀ ਹੀ ਤਸਵੀਰ ਦੇਖੋਗੇ ਜੀ।
ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਕੈਸੀ ਹੋਣੀ ਨੇ ਖੇਡੀ ਚਾਲ ਜੀ, ਗੰਗੂ ਪਾਪੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ।
ਬਹੁਤ ਸੁਰੀਲੀ ਆਵਾਜ਼ ਤੁਹਾਡੀ, ਬਹੁਤ ਦਿਲ ਨੂੰ ਛੂੰਹਦੀ ਹੈ।
ਧੰਨਵਾਦ ਜੀ, ਧੰਨਵਾਦ। Thank you, thank you so much ਜੀ, thank you so much.
ਪਤਾ ਕਿ ਕਿਸ ਤਰ੍ਹਾਂ ਮਤਲਬ ਕਿ ਇਹ ਕਹਿੰਦੇ ਨੇ ਕਿ ਇੱਕ ਚੀਜ਼ ਨੂੰ ਪਹਿਲਾਂ ਮਿਊਜ਼ੀਸ਼ੀਅਨ ਜਿਹੜਾ ਵਾ ਕਿ ਉਸ ਲਿਰਿਕਸ ਨੂੰ ਸਮਝਦਾ ਹੈ, ਤੇ ਤੁਸੀਂ ਪਹਿਲਾਂ ਉਸ ਚੀਜ਼ ਬਾਰੇ ਸਮਝਿਆ ਹੋਏਗਾ, ਪਰਖਿਆ ਹੋਏਗਾ, ਤੁਹਾਨੂੰ ਪਤਾ ਹੋਏਗਾ ਸਾਹਿਬਜ਼ਾਦੇ ਦਾ, ਫਿਰ ਇੱਕ ਕਹਿੰਦੇ ਨੇ ਮਿਊਜ਼ੀਸ਼ੀਅਨ ਫੀਲ ਕਰ ਸਕਦਾ ਚੰਗੀ ਤਰ੍ਹਾਂ।
ਜੀ ਜੀ ਜੀ, ਬਿਲਕੁਲ ਬਿਲਕੁਲ। ਜੀ ਜੀ ਜੀ, ਇੱਦਾਂ ਹੀ ਆ ਜੀ। ਮੈਂ ਪਹਿਲਾਂ, ਮੇਰੀ ਆਦਤ ਹੈ, ਮੈਂ ਪਹਿਲਾਂ ਜਿਹੜੀ ਚੀਜ਼ ਨੂੰ ਗਾਨਾ ਵਾ ਉਹਦੇ ਲਿਰਿਕਸ ਨੂੰ ਚੰਗੀ ਤਰ੍ਹਾਂ, ਇਹ ਤਾਂ ਉੱਦਾਂ ਹੀ ਰੂਹ ਨੂੰ ਛੂਹਣ ਵਾਲਾ ਸ਼ਬਦ ਹੈ, ਮਤਲਬ ਬਹੁਤ ਹੀ ਜ਼ਿਆਦਾ ਦਰਦ ਭਰਿਆ।
ਜੀ ਜੀ
ਉਹ ਉਸ ਟਾਈਮ 'ਤੇ ਉਹਨਾਂ ਨੇ ਮਤਲਬ ਜੋ ਵੀ ਉਹਨਾਂ ਨੇ ਦੁੱਖ ਸਹੇ ਹੈ, ਭਾਈ ਹਰਜਿੰਦਰ ਸਿੰਘ ਉਹਨਾਂ ਨੇ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਉਹਨੂੰ ਬਿਆਨ ਕੀਤਾ।
ਜੀ
ਕੈਸੀ ਹੋਣੀ ਨੇ ਖੇਡੀ ਚਾਲ ਜੀ, ਗੰਗੂ ਪਾਪੀ ਉਹਨਾਂ ਦੇ ਨਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਕਿਆ ਬਾਤ।
ਤੇ ਵੈਸੇ ਦੇਖਿਆ ਜਾਵੇ ਮੌਸਮ ਵੀ ਉਹੀ ਚੱਲਣ ਦਿਆ, ਸ਼ਹੀਦੀ ਦਿਹਾੜੇ ਹੀ ਚੱਲਣ ਦੇ ਉਹਦੇ ਤੇ ਉਸ ਸਮੇਂ ਦਾ ਤੇ ਵੈਸੇ ਅਸੀਂ ਤੇ ਵੈਸੇ ਦੇਖ ਵੀ ਸਮਝ ਵੀ ਨਹੀਂ ਸਕਦੇ ਕਿੰਨਾ ਫਰਕ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਸਾਡੇ ਤੁਹਾਡੇ ਵਰਗੇ ਇਨਸਾਨ ਜਿਹੜੇ ਆ ਉਸ ਸੈਕਰੀਫਾਈਸ ਨੂੰ, ਉਸ ਜਿਹੜੀ ਉਹਨਾਂ ਨੇ ਸਾਡੇ ਵਾਸਤੇ, ਸਾਡੀ ਸਾਰੀ ਇਨਸਾਨੀਅਤ ਵਾਸਤੇ ਜੋ ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀ ਦਿੱਤੀ ਹੈ ਜੀ, ਉਹਨੂੰ ਆਪਾਂ ਨਹੀਂ ਸਮਝ ਸਕਦੇ ਜੀ, ਬਿਲਕੁਲ ਨਹੀਂ ਸਮਝ ਸਕਦੇ। ਉਹਦਾ ਜੇ ਆਪਾਂ 1% ਵੀ ਸਮਝ ਲਵਾਂਗੇ ਨਾ, ਤੇ ਇਹ ਵਾ ਕਿ ਸਾਡਾ ਜੀਵਨ ਸਫਲ ਹੋ ਜਾਏਗਾ। ਜੇ ਆਪਾਂ ਉਹਨਾਂ ਦੇ 1%, ਆਪਾਂ ਉਹਨਾਂ ਦੇ ਪੈਰਾਂ ਵਰਗੇ ਵੀ ਨਹੀਂ ਬਣ ਸਕਦੇ ਜੀ, ਜੋ ਉਹਨਾਂ ਨੇ ਸੈਕਰੀਫਾਈਸ ਸਾਡੀ ਇਨਸਾਨੀਅਤ ਵਾਸਤੇ, ਮੈਂ ਨਹੀਂ ਕਹਿੰਦਾ ਕਿ ਇੱਕ ਧਰਮ ਵਾਸਤੇ, ਬਿਲਕੁਲ ਸਾਰੇ ਧਰਮਾਂ ਵਾਸਤੇ ਜੋ ਉਹਨਾਂ ਨੇ ਸੈਕਰੀਫਾਈਸ ਕੀਤਾ, ਉਹ ਆਪਾਂ ਬਿਲਕੁਲ ਉਹਨਾਂ ਦੀ ਦੇਣ ਨਹੀਂ ਦੇ ਸਕਦੇ ਜੀ।
ਜੀ, ਜੇ ਅੱਜ ਤੁਹਾਨੂੰ ਅਸੀਂ ਇੱਕ ਵੱਖਰੀ ਤਸਵੀਰ ਦਿਖਾਈ ਹੈ। ਸਿਧਾਂਤ ਜੀ, ਇੱਕ ਸਵਾਲ ਸੀਗਾ ਕਿ ਅਕਸਰ ਇਹਨਾਂ ਲੋਕੀ ਪੰਜਾਬ ਪੁਲਿਸ ਨੂੰ ਬਹੁਤ ਹੀ ਵੱਖਰਾ ਹੀ ਸਮਝਦੇ ਨੇ ਕਿ ਹਾਂਜੀ ਇੱਦਾਂ ਹੈ, ਪਰ ਤੁਹਾਡਾ ਅੱਜ ਇਹ ਚਿਹਰਾ ਦੇਖ ਕੇ ਨਾ ਦਿਲ ਨੂੰ ਸਕੂਨ ਮਿਲਿਆ ਕਿ ਹਾਂਜੀ ਪੁਲਿਸ ਇੱਦਾਂ ਦੀ ਵੀ ਹੋਣੀ ਚਾਹੀਦੀ ਹੈ ਤੇ ਇੱਦਾਂ ਦੀ ਵੀ ਹੈ ਵੀ ਹੈ। ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਅਕਸਰ ਪੁਲਿਸ ਤੋਂ ਭੱਜਦੇ ਨੇ, ਕਿ ਉਹਨਾਂ ਨੂੰ ਇਹ ਪਤਾ ਲੱਗੇ ਪੁਲਿਸ ਤੁਹਾਡੀ ਸੇਵਾ ਵਾਸਤੇ ਹੀ ਹੈ, ਤੁਹਾਡੇ ਲਈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬਿਲਕੁਲ। ਪੁਲਿਸ ਜਿਹੜੀ ਹੈ ਉਹ ਐਕਚੁਅਲ ਮਤਲਬ ਪਬਲਿਕ ਦਾ ਪਬਲਿਕ ਸਰਵੈਂਟ, ਸਾਨੂੰ ਇੰਗਲਿਸ਼ 'ਚ ਜੇ ਕਹਿੰਦੇ ਪਬਲਿਕ ਸਰਵੈਂਟ ਕਹਿੰਦੇ ਨੇ। ਆਪਾਂ ਪਬਲਿਕ ਵਾਸਤੇ ਬਣੇ ਆ, ਸਾਨੂੰ ਪਬਲਿਕ ਵਾਸਤੇ ਇੱਥੇ ਬਿਠਾਇਆ ਗਿਆ, ਆਪਾਂ ਪਬਲਿਕ ਦੀ ਸਹੂਲੀਅਤ ਵਾਸਤੇ ਇੱਥੇ ਬੈਠੇ ਹਾਂ। ਬਿਲਕੁਲ ਮੈਂ ਜਿਹੜੇ ਵੀ ਪੁਲਿਸ ਦੀ ਛਵੀ ਨੂੰ ਮਾੜਾ ਸਮਝਦੇ ਆ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਪਲੀਜ਼ ਤੁਸੀਂ ਇਹ ਜਿਹੜਾ ਆਪਣੇ ਦਿਮਾਗ 'ਚ ਮਿੱਥ ਬਿਠਾਇਆ ਹੋਇਆ ਕਿ ਪੁਲਿਸ ਮਾੜੀ ਆ, ਪੁਲਿਸ ਇੱਦਾਂ, ਉਹ ਮਿੱਥ ਆਪਣੇ ਦਿਮਾਗ 'ਚੋਂ ਕੱਢੋ ਜੀ। ਨੌਜਵਾਨ ਪੀੜ੍ਹੀ ਆਈ ਹੈ, ਬਹੁਤ ਹੀ ਸੋਚ ਬਦਲੀ ਹੋਈ ਹੈ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ, ਸਾਡੇ ਆਫੀਸਰਸ ਸਾਨੂੰ ਮਤਲਬ ਜਗ੍ਹਾ ਜਗ੍ਹਾ 'ਤੇ ਸਾਨੂੰ ਕਰਦੇ ਨੇ ਕਿ ਤੁਸੀਂ ਪਬਲਿਕ ਨਾਲ ਕਿਵੇਂ ਡੀਲ ਕਰਨਾ ਹੈ, ਕਿ ਸਾਡੀ ਵਰਕਸ਼ਾਪਸ ਲੱਗਦੀਆਂ ਨੇ। ਬਹੁਤ ਹੀ ਚੇਂਜ ਆਇਆ। ਪੁਲਿਸ ਤੋਂ ਡਰਨਾ ਨਹੀਂ ਹੈ, ਸਗੋਂ ਪੁਲਿਸ ਕੋਲ ਜਾ ਕੇ ਤੁਸੀਂ ਆਪਣਾ ਪਰੇਸ਼ਾਨੀ ਜਿਹੜੀ ਹੈ, ਤੁਸੀਂ ਆਪਣੇ ਹੱਕ ਸਮਝ ਕੇ ਉਹਨਾਂ ਨੂੰ ਕਹਿਣਾ ਕਿ ਸਾਡੀ ਇਹ ਪਰੇਸ਼ਾਨੀ ਸਾਡੀ ਸੋਲਵ ਕਰੋ। ਇਹ ਜਦੋਂ ਤੱਕ ਆਪਾਂ ਪੁਲਿਸ ਤੋਂ ਡਰਦੇ ਰਵਾਂਗੇ, ਉਹ ਫਿਰ ਪੁਲਿਸ ਜਿਹੜੀ ਹੈ ਸਾਨੂੰ ਦਬਾਉਂਦੀ ਰਹੂਗੀ। ਇੱਦਾਂ ਹੀ ਹੈ ਜੀ, ਜਦੋਂ ਆਪਾਂ ਪੁਲਿਸ ਨੂੰ ਜਾਵਾਂਗੇ ਕਿ ਜੀ ਇਹ ਸਾਡੀ ਪਰੇਸ਼ਾਨੀ ਹੈ, ਆਪਾਂ ਬਣੇ ਇਸੇ ਕਰਕੇ ਹੈ, ਸਾਨੂੰ ਸਰਕਾਰ ਤਨਖਾਹ ਇਸ ਕਰਕੇ ਦੇ ਰਹੀ ਹੈ ਜੀ, ਤਾਂ ਬਿਲਕੁਲ ਪੁਲਿਸ ਤੋਂ ਡਰਨਾ ਨਹੀਂ ਚਾਹੀਦਾ ਜੀ। ਹਾਂਜੀ।
ਧੰਨਵਾਦ ਜੀ। ਅੱਜ ਗੱਲਬਾਤ ਕੀਤੀ ਹੈ ਸਿਧਾਂਤ ਸ਼ਰਮਾ ਜੀ ਨਾਲ, ਇੱਕ ਵੱਖਰਾ ਹੀ ਚਿਹਰਾ ਤੁਹਾਨੂੰ ਪੰਜਾਬ ਪੁਲਿਸ ਦਾ ਦਿਖਾਇਆ ਵਾ ਤੇ ਸਭ ਤੋਂ ਵੱਡੀ ਗੱਲ ਜਿਹੜਾ ਸ਼ਬਦ ਸੁਣਿਆ ਉਹ ਕਿੰਨਾ ਕੁ ਸੁਰੀਲੀ ਆਵਾਜ਼ ਹੈ। ਤੇ ਅਸੀਂ ਵੀ ਆਸ ਕਰਦੇ ਹਾਂ ਜਿਹੜੇ ਲੋਕ ਦੇਖ ਰਹੇ ਨੇ ਅਕਸਰ ਹੀ ਪੁਲਿਸ ਦੇ ਨਾਲ ਜੁੜੋਗੇ, ਕਿਉਂਕਿ ਪੁਲਿਸ ਦਾ ਵੀ ਇੱਕ ਵੱਖਰਾ ਚਿਹਰਾ ਹੈ ਜਿਹੜਾ ਅਸੀਂ ਅਕਸਰ ਹੀ ਲੋਕਾਂ ਸਾਹਮਣੇ ਲੈ ਕੇ ਆਉਂਦੇ ਹਾਂ ਤੇ ਅਸੀਂ ਆਸ ਕਰਦੇ ਹਾਂ ਤੁਸੀਂ ਪੁਲਿਸ ਤੋਂ ਭੱਜੋਗੇ ਨਹੀਂ ਤੇ ਪੁਲਿਸ ਅਕਸਰ ਤੁਹਾਡੀ ਸੇਵਾ ਵਾਸਤੇ ਹੀ ਹੁੰਦੀ ਹੈ। ਮੈਨੂੰ ਦਿਓ ਇਜਾਜ਼ਤ, ਵੰਸ਼ਦੀਪ ਸਿੰਘ, Sanjha TV ਅੰਮ੍ਰਿਤਸਰ।